ਕਾਫੀ ਦੇਰ ਤੋਂ ਮੇਰੇ ਦਫ਼ਤਰ ਦੇ ਵਿੱਚ ਸ਼ਿਕਾਇਤਾਂ ਆ ਰਹੀਆਂ ਕਿ ਇਹ ਜਿਹੜਾ ਹੋਟਲ ਹੈ, ਇਹ ਹੋਟਲ ਦੇ ਵਿੱਚ ਸਾਰਾ ਕੁਝ ਇਨਲੀਗਲ ਚੱਲ ਰਿਹਾ, ਦੜਾ ਸੱਟਾ ਵੀ ਚੱਲ ਰਿਹਾ, ਦਾਰੂ ਵੀ ਚੱਲ ਰਹੀ ਆ ਤੇ ਇਹਦੇ ਵਿੱਚ ਜਿਹੜਾ ਜਿਹੜਾ ਸਾਡਾ ਯੁੱਧ ਨਸ਼ੇ ਵਿਰੁੱਧ ਲੱਗਿਆ ਹੋਇਆ, ਉਹ ਸਮਾਨ ਵੀ ਇੱਥੇ ਮਤਲਬ ਚੱਲ ਰਿਹਾ।
ਇਲੀਗਲ
ਜੀ ਜੀ
ਤੇ ਹਾਂ, ਬਿਲਕੁਲ
ਪਰੋਸਿਆ ਜਾਂਦਾ ਵਾ।
ਠੀਕ ਹੈ, ਠੀਕ ਹੈ
ਪਰੋਸਿਆ ਜਾਂਦਾ। ਤੇ ਮੌਕੇ ਤੇ ਆ ਕੇ ਇਹਨਾਂ ਦੇ ਤਿੰਨ ਹੋਟਲ ਆ, ਇੱਕ ਕੇ ਥ੍ਰੀ ਆ, ਇੱਕ ਕੇ ਸੈਵਨ ਆ, ਇੱਕੋ ਬੰਦੇ ਦੇ ਇਹ ਤਿੰਨੋਂ ਹੋਟਲ ਆ। ਪਹਿਲਾਂ ਕੇ ਸੈਵਨ ਦੇ ਵਿੱਚ ਵੀ ਅਸੀਂ ਰੇਡ ਕੀਤੀ ਸੀ, ਉੱਥੇ ਚਿੱਟੇ ਵਾਲੇ ਜਿਹੜੇ ਮੁੰਡੇ ਆ ਇੱਕ ਇੱਕ ਘੰਟੇ ਬਾਅਦ ਆਉਂਦੇ ਆ ਤੇ ਚਿੱਟਾ ਵੇਚਦੇ ਆ।
ਜੀ।
ਉਦੋਂ ਅਸੀਂ ਉੱਥੋਂ ਫੜ ਕੇ ਐਸਐਚਓ ਮੋਤੀ ਸਾਹਿਬ ਮੋਤੀ ਨਗਰ ਨੇ ਕਾਰਵਾਈ ਉਹਨਾਂ ਤੇ ਕਰਤੀ, ਅੱਜ ਉਹ ਜੇਲ੍ਹ 'ਚ ਨੇ।
ਉਹ ਕਿੱਥੇ ਸੀਗਾ ਮੈਮ?
ਉਹ ਕੇ ਸੈਵਨ ਸ਼ੇਰਪੁਰ ਦੇ ਵਿੱਚ ਆ ਤੇ ਆ ਮੋਤੀ ਨਗਰ ਦੇ ਏਰੀਏ 'ਚ ਆ ਜਿੱਥੇ ਆਪਾਂ ਖੜੇ ਆ।
ਠੀਕ ਹੈ।
ਲੇਕਿਨ ਅੱਜ ਇੱਥੇ ਜਦੋਂ ਅਸੀਂ ਮੌਕੇ ਤੇ ਪ- ਆਏ ਆ ਤੇ ਉਹ ਜਿਹੜਾ ਸਕੋਰਪੀਓ ਆ ਜਿਹਦੇ ਵਿੱਚ ਇਹ ਸਮਾਨ ਸਰਵ ਕਰਦੇ ਆ, ਉਹ ਤਾਂ ਮੌਕੇ ਤੋਂ ਭੱਜ ਗਈ, ਲੇਕਿਨ ਇਹਦੇ ਵਿੱਚ ਸੱਤ ਮੁੰਡੇ ਤੇ ਸੱਤ ਕੁੜੀਆਂ ਜਿਹੜੇ ਆ, ਉਹ ਹੁਣ ਮੌਕੇ ਤੇ ਇਹਨਾਂ ਨੇ ਐਸਐਚਓ ਸਾਹਿਬ ਨੇ ਮੋਤੀ ਨਗਰ ਨੇ ਤੇ
ਜੀ।
ਹਿਰਾਸਤ ਚ ਲਿੱਤਾ ਹੈ।
ਨਾਲ ਉਹ ਲੇਡੀਜ਼ ਪੁਲਿਸ ਬੁਲਾ ਕੇ ਉਹਨਾਂ ਨੇ ਆਪਣੀ ਹਿਰਾਸਤ 'ਚ ਲਏ।
ਠੀਕ ਹੈ। ਤੇ ਮੈਮ, ਇੱਥੇ ਇਲੀਗਲ ਐਕਟੀਵਿਟੀਜ਼ ਮੱਕੀ ਹੁੰਦੀ ਸੀਗੀ, ਮਹੱਲੇ ਵਾਲੇ ਨੇ ਮੱਕੀ ਕਹਿ ਰਹੇ ਨੇ ਕਿ ਅਸੀਂ ਪੁਲਿਸ ਵਾਲਿਆਂ ਨੂੰ ਬੜੀ ਵਾਰ ਸ਼ਿਕਾਇਤ ਕੀਤੀ ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਦੇਖਿਆ ਜਾ ਰਿਹਾ ਘਰ
ਦੇਖੋ ਜੀ, ਮੇਰੇ ਕੋਲੇ ਕੰਪਲੇਂਟ ਆਈ, ਆਪਾਂ ਮੌਕੇ ਤੇ ਐਸਐਚਓ ਮੋਤੀ ਨਗਰ ਨੂੰ ਬੁਲਾਇਆ ਤੇ ਰੇਡ ਕੀਤੀ ਗਈ। ਜੋ ਇਹਨਾਂ ਨੇ ਮਹੱਲੇ ਵਾਲਿਆਂ ਨੇ ਕਿਹਾ ਉਹ ਬਿਲਕੁਲ ਸਹੀ ਪਾਇਆ ਗਿਆ।
ਪਰ ਮੈਮ, ਡੋਮੈਸਟਿਕ ਏਰੀਆ ਦੇ ਵਿੱਚ, ਰੈਜ਼ੀਡੈਂਸ਼ੀਅਲ ਏਰੀਆ ਵਿੱਚ ਕਮਰਸ਼ੀਅਲ ਐਕਟੀਵਿਟੀ ਹੋਣਾ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਇਲੀਗਲ ਹੈ ਔਰ ਇਸ ਦੀ ਪਰਮਿਸ਼ਨ ਜਿਹੜੀ ਹੈ ਉਹ ਨਗਰ ਨਿਗਮ ਦੇ ਰਿਹਾ ਜਾਂ ਨਹੀਂ ਦੇ ਰਿਹਾ, ਇਸ ਚੀਜ਼ ਦੀ ਵੀ ਜਾਂਚ ਹੋਊਗੀ।
ਰੈਜ਼ੀਡੈਂਸ਼ੀਅਲ ਨਗਰ ਨਿਗਮ ਨਹੀਂ ਕਾਰਵਾਈ ਕਰਦੇ ਕੁਝ ਇਦਾਂ ਦਾ ਕੁਝ?
ਇਹਦੀ ਤਾਂ ਅ, ਸਾਰੀਆਂ ਪਰਮਿਸ਼ਨਸ ਚੈੱਕ ਕਰਾਂਗੇ ਹੁਣ ਅਸੀਂ, ਬਣਦੀ ਕਾਰਵਾਈ ਉਹਨਾਂ ਤੇ ਵੀ ਕਰਾਂਗੇ।
ਮੈਮ ਇਹ
ਤੇ ਅੱਗੋਂ ਵੀ ਇਹੋ ਜਿਹੀਆਂ ਕਾਰਵਾਈਆਂ ਹੋਣਗੀਆਂ?
ਇਹ ਹਮੇਸ਼ਾ ਡੇ ਵਨ ਤੋਂ ਹੁੰਦੀਆਂ ਆ ਰਹੀਆਂ ਤੇ ਅੱਗੇ ਵੀ ਹੋਣਗੀਆਂ।
ਮੈਮ, ਇਹ ਪਤਾ ਲੱਗਾ ਇਹ ਇਕੱਲਾ ਰੂਮ ਰੈਂਟ ਤੇ ਦਿੰਦੇ ਸੀ ਜਾਂ ਮਤਲਬ ਲੜਕੀਆਂ ਵਗੈਰਾ ਵੀ ਸਪਲਾਈ
ਸਪਲਾਈ ਕਰ?
ਲੜਕੀਆਂ ਸਪਲਾਈ ਬਾਰੇ ਮੈਨੂੰ ਨਹੀਂ ਪਤਾ, ਲੇਕਿਨ ਲੜਕੀਆਂ ਮੌਕੇ ਤੇ ਪਕੜੀਆਂ ਗਈਆਂ ਜਿਹੜੀਆਂ ਕਿ ਲ- ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਲੜਕਿਆਂ ਦੇ ਨਾਲ ਆਈਆਂ ਹੋਈਆਂ ਸੀ।
ਇਹ ਮਤਲਬ ਰੂਮ ਪ੍ਰੋਵਾਈਡ ਕਰਦੇ ਸੀ?
ਰੂਮ ਪ੍ਰੋਵਾਈਡ ਕਰਦੇ ਸੀਗੇ ਤੇ ਦਾਰੂ ਦੀ ਜਾਂ ਹੋਰ ਹਰ ਤਰ੍ਹਾਂ ਦੀ ਮਤਲਬ
ਨਸ਼ੇ ਦੀਆਂ ਫੈਸਿਲਿਟੀਆਂ ਪ੍ਰੋਵਾਈਡ ਕਰਦੇ?
ਮੈਮ, ਜਿੱਦਾਂ ਹੁਣ ਆਂਢੀ ਗੁਆਂਢੀਆਂ ਦਾ ਕਹਿਣਾ ਹੈ ਕਿ ਇੱਥੇ ਅਸਲੇ ਦੇ ਸਮੇਤ ਵੀ ਲੋਕੀ ਆਉਂਦੇ ਸੀ, ਮੁੰਡੇ ਆਉਂਦੇ ਸੀਗੇ, ਤੇ ਇੱਥੇ ਇਹ ਕਹਿ ਸਕਦੇ ਕਿ ਕਿ ਗੈਂਗਸਟਰ ਜਾਂ ਹੋਰ ਐਕਟੀਵਿਟੀਜ਼ ਵੀ ਹੋ ਸਕਦੀਆਂ?
ਹਾਂ, ਉਹ ਸਰਵ ਕਰਦੇ ਸੀ। ਦੇਖੋ, ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿਉਂਕਿ ਹੁਣ ਇਹ ਮਹੱਲਾ ਵਾਸੀ ਸਾਰੇ ਮੇਰੇ ਨਾਲ ਖੜੇ ਆ, ਇਹ ਤਾਂ ਇਹਨਾਂ ਨੇ ਹੁਣ ਦੱਸਿਆ ਤੇ ਉਹ ਸਾਰਾ ਜਿਹੜੇ ਐਸਐਚਓ ਮੋਤੀ ਨਗਰ ਉਹ ਪੂਰੀ ਪ੍ਰੋਪਰ ਤਰੀਕੇ ਨਾਲ ਇਹਦੀ ਜਾਂਚ ਕਰਕੇ ਸੀਪੀ ਸਾਹਿਬ ਨੂੰ ਰਿਪੋਰਟ
ਨਹੀਂ, ਹੁਣ ਜਾਂਚ ਹੋਏਗੀ ਮੈਡਮ ਇਹਦੀ, ਡੀਵੀਆਰ ਵਗੈਰਾ ਜਾਂਚ
ਸੀ ਸੀਲ ਦੇ ਲਈ ਵੀ ਕਿਹਾ ਜਾ ਰਿਹਾ, ਸੀਲ ਵੀ ਹੋਏਗਾ?
ਦੇ ਕੇ ਬਣਦੀ ਕਾਰਵਾਈ ਕਰਨਗੇ। ਹਰ ਚੀਜ਼ ਹੋਏਗੀ, ਹਰ ਕਾਨੂੰਨੀ ਪ੍ਰਕਿਰਿਆ ਇਹਦੇ ਤੇ ਲਾਗੂ ਹੋਏਗੀ।
ਜਾਂਚ ਤੋਂ ਬਾਅਦ।
ठीक जी सर, क्या नाम है और क्या मामला?
मेरा नाम रजनीश कुमार, मैं मोती नगर का रहने वाला हूँ।
जी।
ये हमारे यहाँ पे ना, ये साथ में ही होटल ब्लू सेवन खुला है।
जी।
जब से खुला है यहाँ पर लड़कियां लड़, लड़के रात के दो दो बजे तक आना जाना लगा रहता है। हमने कमिश्नर को भी दी दरखास्त, हमने सीपी साहब को भी दी, ये देखो सभी के साइन करके भगवंत मान को भी भेजी।
ਭਗਵੰਤ ਭਗਵੰਤ ਮਾਨ ਨੂੰ ਵੀ ਦਿੱਤੀ ਹੈ ਉੱਪਰ।
ਕਿੰਨ ਸਰ, ਕਿੰਨਾ ਸਮਾਂ ਹੋ ਗਿਆ ਹੋਟਲ ਖੁੱਲੇ ਨੂੰ?
इसको दो साल हो गए, दो साल हो गए जी, कोई कार्रवाई नहीं।
ਹਾਂ, ਦੋ ਸਾਲ।
ਕਦ ਤੋਂ ਇਦਾਂ ਇਲੀਗਲ ਐਕਟੀਵਿਟੀ ਹੁੰਦੀ ਹੈ?
ਇਹ ਬਸ ਜਦ ਤੋਂ ਸ਼ੁਰੂ ਹੋਇਆ, ਤੁਸੀਂ ਡੀਵੀਆਰ ਚੈੱਕ ਕਰ ਲਓ,
ਤੇ ਮੁਹੱਲੇ ਨੇ ਕਦੀ ਵਿਰੋਧ ਨਹੀਂ ਕੀਤਾ ਇਸ ਚੀਜ਼ ਦਾ?
ਆਹ ਦੇਖੋ ਜੀ, ਸਾਰੇ ਸਾਈਨ ਕਰਕੇ
ਆਹ ਸਾਰੇ ਮਹੱਲੇ ਨੇ ਪੂਰਾ ਕੀਤਾ ਹੈ। ਜਿਹੜਾ ਕਾਉਂਸਲਰ ਹੁਣ ਵੀ ਉਹਨੂੰ ਵੀ ਐਪਲੀਕੇਸ਼ਨਾਂ ਦਿੱਤੀਆਂ,
ਹਾਂਜੀ,
ਅਮਰਜੀਤ ਕੌਂਸਲਰ ਨੇ ਉਹਨਾਂ ਨੂੰ ਵੀ ਦਿੱਤਾ।
ਸਾਰਾ ਕੁਝ।
ਆਹ ਦੇਖੋ ਸਾਰੇ ਮਹੱਲੇ ਦੇ ਸਾਈਨ, ਆਹ ਸਾਰੇ ਪੇਜ ਮਹੱਲੇ ਵਾਲਿਆਂ ਦੇ ਹੀ ਨੇ।
ਠੀਕ ਹੈ, ਠੀਕ ਹੈ।
ਪਰ ਅੱਜ ਮੈਡਮ ਸਾਡੇ ਐਮਐਲਏ ਮਾਨਯੋਗ ਇੱਥੇ ਆਏ, ਉਹਨਾਂ ਨੇ ਆ ਕੇ ਮੌਕਾ ਦੇਖਿਆ।
ਤੇ ਹੁਣ ਅੱਜ ਅੱਜ ਕੀ ਹੋਇਆ ਸਰ? ਜੀ
ਅਸੀਂ ਨਹੀਂ ਬੁਲਾਇਆ ਉਹਨਾਂ ਨੂੰ, ਆਪਣੇ ਪਤਾ ਨਹੀਂ ਕਿੱਥੋਂ ਪਤਾ ਲੱਗ ਗਿਆ, ਪਰ ਆ ਕੇ ਉਹਨਾਂ ਨੇ ਦਸ ਜੋੜੇ ਫੜੇ ਨੇ, ਜਿਹੜਾ ਪਤਾ ਲੱਗਿਆ।
ਠੀਕ ਹੈ, ਠੀਕ ਹੈ, ਠੀਕ ਹੈ,
ਅਸੀਂ ਜੀ ਮੂੰਹ ਜ਼ਬਾਨੀ ਕੋਈ ਦੱਸ ਸਕਦੇ, ਅਸੀਂ ਤਾਂ ਨਰਕ 'ਚ ਗਿਰੇ ਹਾਂ, ਸਾਡਾ ਤਾਂ ਬਹੁਤ ਬੁਰਾ ਹਾਲ ਹੈ।
ਠੀਕ ਹੈ। ਹੁਣ ਜਿਹੜੀ ਅੱਜ ਕਾਰਵਾਈ ਹੋਈ ਹੈ ਤਾਂ ਸੰਤੁਸ਼ਟ ਹੋ?
ਸੰਤੁਸ਼ਟ ਹੈ, ਬਹੁਤ ਸੰਤੁਸ਼ਟ ਹੈ ਜੀ। ਮੈਂ thank you MLA ਸਾਹਿਬ ਦਾ ਜਿਹੜਾ ਨੇ ਆ ਕੇ ਇਹ ਇਹ ਕੰਮ ਕੀਤਾ।
ਜੀ, ਠੀਕ ਹੈ ਸਰ। ਹੋਰ ਵੀ ਇਲੀਗਲ ਐਕਟੀਵਿਟੀ ਹੁੰਦੀ ਹੈ ਕੋਈ ਇਲਾਕੇ 'ਚ ਕਿਸੇ ਦੀ?
ਬਹੁਤ ਜੀ ਇਹਦੇ ਮੁੰਡੇ ਕੁੜੀਆਂ ਪੁੱਛੋ ਨਾ ਤੁਸੀਂ, ਰਿਵਾਲਵਰ ਆ ਇੱਥੇ, ਬਹੁਤ ਕੁਝ ਹੁੰਦਾ।
ਠੀਕ ਹੈ, ਮਤਲਬ ਇਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ ਹੋਰ ਵੀ ਅੱਗੋਂ।
ਹੋਰ ਕਾਰਵਾਈ ਵੀ ਹੋਣੀ ਚਾਹੀਦੀ ਹੈ।
अ, अगर देखा
ਸਰ, ਇਹਦਾ ਮਾਲਕ ਕੌਣ ਹੈ? ਇਹਦਾ ਮਾਲਕ
ਇਹਦਾ ਮਾਲਕ ਨਹੀਂ ਪਤਾ ਜੀ, ਸੌਰੀ
ਕਿਹਦੀ ਸ਼ਹਿ ਦੇ ਉੱਤੇ ਚੱਲ ਰਿਹਾ ਸੀਗਾ?
अ, देख
ਸਰ। ਸਭ ਦੀ ਜੀ ਪੂਰੇ ਪ੍ਰਸ਼ਾਸਨ ਦੀ ਸ਼ਹਿ, ਪੂਰੇ ਪ੍ਰਸ਼ਾਸਨ ਦੀ ਸ਼ਹਿ ਵਾ ਜੀ।
ਮਾਲਕ ਦੱਸਦੇ ਚਾਵਲਾ ਫਰਨੀਚਰ ਵਾਲਾ ਕਹਿੰਦੇ, ਉਹ ਉਹਨੇ ਰਿਲੀਜ਼ ਤੇ ਦਿੱਤਾ ਆ ਚਾਵਲਾ ਫਰਨੀਚਰ ਵਾਲਾ।
सर देखा देखा जाए तो एक तरह का घर ही लग रहा है या होटल नहीं लग रहा तो।
ਇਹ ਹੈ ਘਰ, ਇਹ ਘਰੇ ਸੀਗਾ, ਘਰੇ ਸੀਗਾ।
ये घर ही था, ये घर ही था
ਇਹ
ਘਰ ਨੂੰ ਹੋਟਲ ਦਾ
ये।
ਚਾਵਲਾ ਫਰਨੀਚਰ ਵਾਲਾ ਹੈਗਾ, ਉਸਨੇ
ਨਹੀਂ ਨਹੀਂ, ਆਪਾਂ ਨਾਮ ਕਿਉਂ ਲੈਣਾ।
जी
ਘਰ ਨੂੰ ਹੋਟਲ ਦਾ।
ਇੱਕ ਇੱਕ ਘਰ ਹੀ ਸੀਗਾ, ਇਹ ਘਰ ਤੋਂ ਇਹਨਾਂ ਨੇ ਹੋਟਲ ਕਨਵਰਟ ਕੀਤਾ।
जी,
ਅੱਜ ਕੱਲ ਇਹ ਨਵਾਂ ਇਹ ਰੈਜ਼ੀਡੈਂਸ ਏਰੀਆ, ਇਹ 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 ਵੀ ਤੁਹਾਨੂੰ ਮੈਂ ਦੱਸ ਦਿੰਦਾ, ਇਹ ਅੱਜ ਕੱਲ ਨਵਾਂ ਟ੍ਰੈਂਡ ਚੱਲਿਆ ਵਾ।
ये सारा रेजिडेंशियल एरिया, commercial activity हो रही। जी,
ਮਹੱਲਿਆਂ ਦੇ ਵਿੱਚ ਕੋਠੀ ਲੈਂਦੇ ਨੇ, ਉਹ ਕੋਠੀ ਰੈਜ਼ੀਡੈਂਸ ਦੇ ਹਿਸਾਬ ਨਾਲ ਲੈ ਲੈਂਦੇ ਨੇ, ਉੱਥੇ ਹੋਟਲ ਖੋਲ ਦਿੰਦੇ ਨੇ ਤਾਂ ਕਿ ਮਹੱਲਿਆਂ 'ਚ ਇਹ ਚੋਰੀ ਚੋਰੀ ਕੰਮ ਚੱਲ ਸਕੇ।
ਠੀਕ ਹੈ,
ਪਰ ਇਹ ਰੈਜ਼ੀਡੈਂਸ ਏਰੀਆ ਤਾਂ ਗਵਾਂਢੀ ਕਰਕੇ ਅਸੀਂ ਪਰੇਸ਼ਾਨ ਹੋ ਗਏ, ਲੋਕੀ ਸ਼ਿਕਾਇਤ ਕਰਨ ਨਹੀਂ ਜਾਂਦੇ ਸੀ।
ਠੀਕ ਹੈ
ਇਹ ਇੱਥੇ ਤੱਕ ਬੱਤੀ ਸੈਕਟਰ, ਉਨਤਾਲੀ ਸੈਕਟਰ।
लगता नहीं था आसपास के लोगों को भी वो उसी नजर से देखते थे जैसे
बिल्कुल बिल्कुल, ये देखो, ये साथ में रहते हैं, इनका बाहर खड़ना दुश्वार हुआ पड़ा है क्योंकि वो देखती ऐसे हैं।
यहाँ लड़के खड़े ही रहते थे, इधर उधर लड़के खड़े रहने हम ऊपर।
पूरे मोहल्ले को आज फिर
आज हाँ, आज थोड़ी संतुष्टि मिली है, आज थोड़ा इंसाफ की उम्मीद है कि अब इंसाफ होगा।
क्या मांग करते हो? सील होना चाहिए?
ये सील होना चाहिए, बंद होना चाहिए बस।
क्या नाम है और क्या कहना चाहोगे?
मेरा नाम कमल देव है, हम साथ में रहते हैं बिल्कुल।
ਜੀ ਸਰ। ਸਰ, ਕੀ ਕਹਿਣਾ ਅੱਜ ਦੀ ਕਾਰਵਾਈ ਨੂੰ ਲੈ ਕੇ?
किसके किसके साथ रहते सर?
कार्रवाई बिल्कुल होटल के साथ वाले में, ब्लू सेवन होटल है इसका नाम, इसके साथ ही रहते हैं।
क्या होटल का नाम क्या है?
ਠੀਕ ਹੈ,
जहाँ दिन रात लड़के लड़कियां आते रहते हैं, वो पता तो चलता ही नहीं है कि आता है यहाँ, वो तो है ही है वैसे सबको।
ਠੀਕ ਹੈ,
इलीगल एक्टिविटीज?
हाँ बिल्कुल अनलीगल एक्टिविटी है।
ਠੀਕ ਹੈ,
तो आपने इसकी कंप्लेंट वगैरह कही
कंप्लेंट की है, आपको आपने अभी दिखाया है जितनी है, हम
ਠੀਕ ਹੈ।
जी?
सब ने यहाँ मिलके साइन करवा
क्या उनकी ओर से क्या कहा जाता था आपको हमेशा
इनकी ओर से कंप्लेंट तो हमने रिटर्न
जो यहाँ पे कंप्लेंट दी थी आप?
पुलिस प्रशासन की?
में भी भेजी है कि कार्रवाई होगी।
जी जी
ਹੋਈ ਨਹੀਂ ਕਾਰਵਾਈ ਕੋਈ?
हम यहाँ के एम उनके पास काउंसलर के पास भी गए हैं दो चार बार, वो भी कहते हैं, और हमने वहाँ भी दी है कारपोरेशन में भी।
ਇਹ ਥਾਣਾ ਕਿਹੜਾ ਲੱਗਦਾ ਸਰ?
ਸਾਡਾ ਮੋਤੀ ਨਗਰ ਦੇ
ਮੋਤੀ ਨਗਰ, ਮੋਤੀ ਨਗਰ ਨਹੀਂ
ਤੇ ਮੋਤੀ ਨਗਰ ਪੁਲਿਸ ਨੇ ਕਦੀ ਐਕਟੀਵਿਟੀ ਨਹੀਂ ਕੋਈ ਦਿਖਾਈ?
ਨਹੀਂ, ਉਹਨੂੰ ਉਹਨਾਂ ਨੂੰ ਵੈਸੇ ਦੇ ਕੇ ਆਏ ਹਾਂ ਅਸੀਂ।
ਦਿਖਾਈ। ਉਹ ਕਹਿੰਦੇ ਆ ਅਸੀਂ ਉਹਨਾਂ ਕੋਲ ਵੀ ਲੈਟਰ ਦੇ ਕੇ ਆਏ ਆ, ਉਹ ਕਹਿੰਦਾ ਸਾਡਾ ਕੋਈ ਕੰਮ ਨਹੀਂ ਹੈਗਾ, ਇਹ ਤੁਸੀਂ ਕਾਰਪੋਰੇਸ਼ਨ ਚ ਦਿਓ ਜਿਨ੍ਹਾਂ ਨੇ ਇਹਨਾਂ ਨੂੰ ਲਾਇਸੈਂਸ ਦਿੱਤਾ।
ਸਰ, ਅੱਜ ਜਿਹੜੀ ਕਾਰਵਾਈ ਕੀਤੀ ਗਈ ਹੈ, ਕਿਹੜਾ ਹੋਟਲ ਹੈ, ਕਿੱਥੇ ਹੈ, ਕਿੱਥੇ ਕਾਰਵਾਈ ਕੀਤੀ
जी सर, ਅੱਜ ਜਿਹੜੀ ਰੇਡ ਕੀਤੀ ਹੈ ਕਿੱਥੇ ਹੈ?
ਇਹ ਆਪਣਾ ਮੋਤੀ ਨਗਰ ਦੇ ਵਿੱਚ ਸ਼ੀਨਾ ਮੈਡਮ ਜੀ ਆਏ ਸੀਗੇ, ਅਸੀਂ ਸਾਰੇ ਇਕੱਠਾ ਹੋ ਕੇ ਰੇਡ ਕੀਤੀ ਹੈ।
ਜੀ? ਜੀ,
ਇੱਥੇ ਸਾਨੂੰ ਆ ਜਿਹੜੇ ਅੱਠ ਦਸ ਜੋੜੇ ਮਿਲੇ ਆ।
ਇਹ ਕਿਹੜਾ ਹੋਟਲ ਸਰ, ਕੀ ਨਾਮ ਹੈ?
ਇਹ ਕੇ ਨਾਈਨ ਬਲੂ ਸੈਵਨ ਹੋਟਲ ਹੈ ਇੱਥੇ ਮੋਤੀ ਨਗਰ ਦੇ ਵਿੱਚ।
ਠੀਕ ਹੈ। ਤੇ ਸਰ, ਇਹ 'ਚ ਕੋਈ ਅ, ਸਮੱਗਰੀ ਇਹੋ ਜਿਹੀ ਫੜੀ ਗਈ ਜੇ?
ਨਹੀਂ ਨਹੀਂ, ਹੋਰ ਕੁਝ ਨਹੀਂ, ਬੱਚੇ ਨੇ, ਆਪਣਾ ਮੁੰਡੇ ਕੁੜੀਆਂ ਨੇ।
ਮੁੰਡੇ ਇਹ ਸਾਰੇ ਲੋਕਲ ਨੇ ਜਾਂ ਬਾਹਰੋਂ ਆਏ ਹੋਏ?
ਲੇਡੀਜ਼ ਲੋਕਲ ਨੇ, ਲੋਕਲ ਨੇ।
ਠੀਕ ਹੈ।
ਹਾਂਜੀ।
ਕਿੰਨੇ ਕੁ ਜੋੜੇ?
ਤੇ ਇਹੋ ਜਿਹੀ ਐਕਟੀਵਿਟੀ ਹੋਰ ਵੀ ਹੁੰਦੀਆਂ ਸੀਗੀਆਂ?
ਨਹੀਂ ਨਹੀਂ, ਕਹਿ ਰਹੇ, ਬਾਕੀ ਤਫਤੀਸ਼ ਦਾ ਵਿਸ਼ਾ, ਆਪਾਂ ਸਾਰੀ ਤਫਤੀਸ਼ ਕਰਦੇ ਹਾਂ।
ਠੀਕ ਹੈ। ਤੇ ਸਰ, ਕੋਈ ਕੈਮਰੇ ਵਗੈਰਾ ਖੰਗਾਲੇ ਗਏ ਜਾਂ ਕੋਈ?
ਕੈਮਰੇ ਹੁਣ ਡੀਵੀਆਰ ਲੈ ਲਿਆ ਕਬਜ਼ੇ 'ਚ, ਜਾ ਕੇ ਆਪਾਂ ਖੰਗਾਲਦੇ ਹਾਂ।
ਸਰ, ਇਹ ਚਲਾ ਕੌਣ ਰਿਹਾ ਸੀ, ਪਤਾ ਲੱਗਾ?
ਹਾਂਜੀ।
ਮੈਨੇਜਰ ਮੈਨੇਜਰ ਵਗੈਰਾ ਕੋਈ ਇੱਥੇ ਫੜਿਆ ਗਿਆ?
ਨਹੀਂ ਨਹੀਂ, ਮੈਨੇਜਰ ਨਹੀਂ ਕਿ ਉਹਨਾਂ ਦਾ ਛੋਟਾ ਲੜਕਾ ਅਟੈਂਡੈਂਟ ਜਿਹੜਾ ਕਰਦਾ, ਉਹ ਨਾਲ ਲੈ ਗਏ, ਅਸੀਂ ਉਹਦੀ ਪੁੱਛਗਿੱਛ ਕਰਦੇ।
ਉਹ ਵੀ? ਠੀਕ ਹੈ।
ਤੇ ਮਾਲਕਾਂ ਦਾ ਪਤਾ ਲੱਗਾ?
ਨਹੀਂ, ਮਾਲਕ ਨੂੰ ਜਾ ਕੇ ਤਫਤੀਸ਼ ਕਰਦਾ ਸਾਰੀ, ਫਿਰ ਮੈਂ ਦੱਸਦਾ।
ਠੀਕ ਠੀਕ ਹੈ ਸਰ।